ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਤੁਹਾਡੇ ਨਾਲ ਇੱਕ ਜਿਹੜੀ ਜ਼ਰੂਰੀ ਜਾਣਕਾਰੀ ਹੈ ਜਿਹੜੀ ਸਾਂਝੀ ਕਰਨੀ ਸੀਗੀ ਆਪਣੀ ਅਕੈਡਮੀ ਦੇ ਬਾਰੇ। ਸੌਰੀ ਟੂ ਸੇ, ਇਹ ਕਹਿਣਾ ਪੈ ਰਿਹਾ ਹਨਾ ਕਿ ਵਿਦ ਇਨ 10 ਦਿਨਾਂ ਦੇ ਲਈ ਹਲੇ ਐਡਮਿਸ਼ਨਸ ਆ ਜਿਹੜੀਆਂ ਅਸੀਂ ਕਲੋਜ਼ ਕਰ ਰਹੇ ਹਾਂ, ਤੇ ਸਪੈਸ਼ਲੀ ਗਰਲਸ ਦੀਆਂ। ਤੇ 10 ਦਿਨਾਂ ਤੋਂ ਬਾਅਦ ਹੀ ਜੋ ਬੱਚੇ ਆਉਣਾ ਚਾਹੁੰਦੇ ਨੇ ਤਾਂ ਉਹ ਕੰਟੈਕਟ ਕਰਿਓ, ਠੀਕ ਹੈ। ਵੈਸੇ ਵੀ ਬਹੁਤ ਸਾਰੇ ਮੈਸੇਜਸ ਮੈਂ ਸ਼ਾਇਦ ਰਿਪਲਾਈ ਨਹੀਂ ਕਰ ਪਾਇਆ ਹੋਊਂਗਾ। ਤੁਸੀਂ ਇੰਸਟਾਗ੍ਰਾਮ ਤੇ, WhatsApp ਤੇ ਬਹੁਤ ਸਾਰੇ ਮੈਸੇਜਸ ਤਾਂ ਤੁਸੀਂ ਕੁਐਰੀਜ਼ ਕਰ ਰਹੇ ਹੋ, ਪੁੱਛ ਰਹੇ ਹੋ ਸਭ, ਬਟ ਜ਼ਿਆਦਾ ਜੋ ਹੈ ਕੀ ਕਹਿੰਦੇ ਨੇ ਬੱਚੇ ਹੋਣ ਦੇ ਕਾਰਨ ਥੋੜਾ ਜਿਹਾ ਸਾਨੂੰ ਬੈਚ ਜਿਹੜਾ ਫੁੱਲ ਕਰਨਾ ਪਿਆ ਹੈ ਹਲੇ, ਤੇ ਜਲਦੀ ਉਹ ਅਸੀਂ ਸਾਰਾ ਸਿਸਟਮ ਆ ਜਿਹੜਾ ਦੁਬਾਰਾ ਅਪਡੇਟ ਕਰ ਰਹੇ ਹਾਂ। ਵਿਦ ਇਨ 10 ਦਿਨਾਂ ਦੇ ਵਿੱਚ ਵਿੱਚ ਜਿਹੜੀ ਆ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ ਇਸ ਚੀਜ਼ ਦੇ ਲੈ ਕੇ ਕਿ ਜਿਹੜੇ ਬੈਚ ਆ ਜਿਹੜੇ ਉਹ ਓਪਨ ਹੋ ਚੁੱਕੇ ਆ। ਹੁਣ ਸਾਡੇ ਕੋਲ ਹਲੇ ਸੀਟਾਂ ਜਿਹੜੀਆਂ ਫੁੱਲ ਹੋ ਚੁੱਕੀਆਂ ਨੇ, ਤੇ ਜਿਵੇਂ ਹੀ ਬੈਚ ਓਪਨ ਹੁੰਦਾ ਹੈ, ਜਿਵੇਂ ਹਨਾ ਅਸੀਂ ਉਹ ਸਭ ਚੀਜ਼ਾਂ Seats ਅਵੇਲੇਬਲ ਕਰਵਾਉਂਦੇ ਆ, ਤੁਹਾਨੂੰ ਮੈਂ ਜਿਹੜੀ ਜਾਣਕਾਰੀ ਇਸ ਚੀਜ਼ ਦੇ ਵੀਡੀਓਜ਼ ਦੇ ਥਰੂ ਆ ਜਿਹੜੀ ਦੇ ਦੂੰਗਾ। ਤੇ ਨੰਬਰ ਬਹੁਤ ਜ਼ਿਆਦਾ ਬਿਜ਼ੀ ਆ ਰਿਹਾ ਹੋਏਗਾ, ਉਹ ਜੋ ਹੁਣ ਵੀ ਨੀਚੇ ਡਿਸਪਲੇ ਹੋ ਰਿਹਾ ਜਿਹੜਾ 8847478213 ਵਾਲਾ, ਤੁਸੀਂ ਇਸ ਤੇ WhatsApp message ਜਿਹੜਾ ਡ੍ਰੌਪ ਕਰਕੇ ਰੱਖ ਸਕਦੇ ਹੋ, ਤੇ ਜਦੋਂ ਵੀ ਮੈਂ ਫ੍ਰੀ ਹੁੰਨਾ ਮੈਂ ਜ਼ਰੂਰ ਹਨਾ ਤੁਹਾਨੂੰ ਰਿਪਲਾਈ ਦੇਣ ਦੀ ਕੋਸ਼ਿਸ਼ ਕਰੂੰਗਾ। ਸ਼ਡਿਊਲ ਬਹੁਤ ਜ਼ਿਆਦਾ ਬਿਜ਼ੀ ਹੈ, ਵੀਡੀਓਜ਼ ਵੀ ਦੇ ਲਓ, ਕਾਰ ਦੇ ਵਿੱਚ ਬਣਾਉਣੀਆਂ ਪੈ ਰਹੀਆਂ ਨੇ ਸਾਰਾ ਹਨਾ, ਤੇ ਹੁਣ ਵੀ ਕਿਤੇ ਜਾ ਰਹੇ ਸੀਗੇ ਤਾਂ ਮੈਂ ਕਿਹਾ ਇਹ ਜਾਣਕਾਰੀ ਦੇਣੀ ਜ਼ਿਆਦਾ ਜ਼ਰੂਰੀ ਹੈ ਤੁਹਾਨੂੰ ਕਿ ਹਲੇ ਥੋੜਾ Seats ਆ ਜਿਹੜੀਆਂ ਆਪਾਂ ਕਲੋਜ਼ ਕਰ ਰਹੇ ਹਾਂ। ਤੇ ਮੈਨੂੰ ਪਤਾ ਤੁਸੀਂ ਸਾਰੇ ਹੀ ਬੱਚੇ ਮੇਰੇ ਕੋਲ ਆਉਣਾ ਚਾਹੁੰਦੇ ਹੋ, ਟ੍ਰੇਨਿੰਗ ਕਰਨਾ ਚਾਹੁੰਦੇ ਹੋ ਸਭ ਚੀਜ਼ਾਂ ਲੈ ਕੇ, ਬਟ ਮੈਂ ਸਿਰਫ ਸੌਰੀ ਫੀਲ ਕਰੂੰਗਾ, ਸਿਰਫ 10 ਦਿਨ ਦੇ ਲਈ ਆਪਾਂ ਬੈਚ ਜਿਹੜਾ ਕਲੋਜ਼ ਕਰ ਰਹੇ ਹਾਂ ਤੇ ਹਲੇ Seats ਨਹੀਂ ਹੈਗੀਆਂ ਜੀ। ਠੀਕ ਹੈ ਦੋਸਤੋ, ਕੁਝ ਹੋਰ ਕੋਈ ਕੁਐਰੀ ਜਾਂ ਕੋਈ ਜਾਣਕਾਰੀ ਹੋਵੇ ਤਾਂ ਜ਼ਰੂਰ ਮੇਰੇ ਇਸੇ ਨੰਬਰ ਤੇ ਟਰਾਈ ਕਰਦੇ ਰਹੋ। ਤੁਹਾਨੂੰ ਜੋ ਮੇਰੀ ਅਸਿਸਟੈਂਟ ਹੈ ਉਹ ਤੁਹਾਡਾ ਕਾਲ ਪਿਕ ਕਰਨਗੇ, ਠੀਕ ਹੈ। ਜੋ ਮੇਰੇ ਨੀਅਰ ਐਂਡ ਡੀਅਰ ਹੈ, ਕੋਈ ਵੀ ਹੈ, ਜੋ ਕਾਲ ਉਹ ਟਰਾਈ ਕਰ ਰਹੇ ਨੇ ਤਾਂ ਤੁਸੀਂ ਮੇਰਾ ਪਰਸਨਲ ਨੰਬਰ ਆ ਜਿਹੜਾ ਉਹ ਉਹਨਾਂ ਤੋਂ ਲੈ ਕੇ ਮੇਰੇ ਨਾਲ ਗੱਲ ਕਰ ਸਕਦੇ ਹੋ, ਠੀਕ ਹੈ। ਸਿਰਫ ਉਹੀ ਲਿਓ ਜੋ ਮੈਨੂੰ ਜਾਣਦੇ ਆ, ਠੀਕ ਹੈ। ਜੇ ਕਿਸੇ ਦਾ ਨਹੀਂ ਲੱਗਦਾ ਹੈਗਾ ਕੋਈ ਕਾਲ ਤਾਂ ਮਿਲਦਾ ਦੋਸਤੋ ਨੈਕਸਟ ਵੀਡੀਓ 'ਚ ਨੈਕਸਟ ਜਾਣਕਾਰੀ ਦੇਣਾ। ਤਦ ਤੱਕ ਲਈ ਉਹ ਤਾਂ ਬੈਕ ਮੁੜਨਾ ਸੀਗਾ। ਚੰਗਾ, ਬਾਏ ਬਾਏ।